ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਗੁਰਬਾਣੀ ਸ਼ਬਦ ਕੋਸ਼ ਦੇ ਵਿੱਚੋਂ ਕੁਝ ਸ਼ਬਦ ਜਿਹੜੇ ਆ ਉਹ ਲਏ ਨੇ ਔਰ ਨਾਲ ਗੁਰਬਾਣੀ ਦੇ ਵਿੱਚੋਂ ਕੁਝ ਤੁਕਾਂ ਪੰਕਤੀਆਂ ਲਈਆਂ ਨੇ, ਜਿਨ੍ਹਾਂ ਦੇ ਆਧਾਰ ਦੇ ਉੱਤੇ ਆਪਾਂ ਇਹਨਾਂ ਤੇ ਵਿਚਾਰ ਕਰਨੀ ਹੈ, ਇਹਨਾਂ ਦੀ ਵਿਚਾਰ ਕਰਨੀ ਹੈ। ਸੋ ਸਾਧ ਸੰਗਤ, ਆਪਾਂ ਇਸ ਵਿਚਾਰ ਨੂੰ ਆਰੰਭ ਕਰੀਏ। ਪਹਿਲਾ ਜਿਹੜਾ ਸ਼ਬਦ ਹੈ ਸਾਸ, ਮਾਇਆ ਅਵਿਦਿਆ, ਸੱਸ ਵਰਾਇਣ। ਨਾਨਕ ਜੀਉ ਸਸੁਰਾ ਵਾਦੀ ਜੇਠੋ ਪਉ ਪਉ ਲੂਹੈ। ਦੂਜੀ ਸਾਸ ਕੀ ਦੁਖੀ, ਸਾਸ, ਦੂਜੀ ਸਾਸ, ਸੱਸ ਆ ਗਈ, ਮਦਰ ਇਨ ਲਾ। ਸਾਸ ਕੀ ਦੁਖੀ, ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ। ਜੋ ਪਹਿਲਾ ਹੈ ਅਵਿਦਿਆ ਜੀਵ ਇਸਤਰੀ ਦੀ ਵੈਰਨ ਹੈ। ਮਾਇਆ ਜੀਵ ਇਸਤਰੀ ਦੀ ਕੀ ਹੈ? ਵੈਰਨ ਹੈ, ਵਰਾਇਣ, ਵੈਰਨ ਹੈ। ਅਤੇ ਸਰੀਰ ਦਾ ਮੋਹ, ਯਾਨੀ ਕਿ ਸਰੀਰ ਨੂੰ ਪਾਲਣ ਲਈ ਖਾਣ ਨੂੰ ਮੰਗਦਾ ਹੈ। ਸਰੀਰ ਦਾ ਜਿਹੜਾ ਮੋਹ ਹੈ, ਸਰੀਰ ਦਾ ਮੋਹ, ਕਿਉਂਕਿ ਸਰੀਰ ਨੂੰ ਪਾਲਣ ਦੇ ਵਾਸਤੇ ਉਹ ਸਰੀਰ ਕੁਛ ਮੰਗਦਾ ਰਹਿੰਦਾ ਹੈ। ਮੋਹ ਯਾਨੀ ਸਰੀਰ ਨੂੰ ਪਾਲਣ ਲਈ ਖਾਣ ਨੂੰ ਮੰਗਦਾ ਹੈ, ਯਾਨੀ ਝਗੜਦਾ ਹੈ, ਝਗੜਦਾ ਰਹਿੰਦਾ ਹੈ। ਵਾਦੀ ਮਤਲਬ ਝਗੜਾ ਕਰਦਾ ਹੈ ਕਿ ਮੈਨੂੰ ਹੋਰ ਸਮਾਨ ਦਿਓ, ਕਿਉਂਕਿ ਉਹ ਆਪਣੀ ਪਾਲਣ ਦੇ ਵਾਸਤੇ ਮੰਗਦਾ ਹੈ, ਯਾਨੀ ਝਗੜਦਾ ਹੈ। ਮੌਤ ਦਾ ਡਰ ਭਾਵ ਜਮਰਾਜ ਦਾ ਡਰ ਮੁੜ ਮੁੜ ਦੁਖੀ ਕਰਦਾ ਹੈ। ਸਸੁਰਾ ਵਾਦੀ ਜੇਠੋ ਪਉ ਪਉ ਲੂਹੈ। ਜੇਠੋ ਤੋਂ ਭਾਵ ਕੀ ਹੈ? ਜਮਰਾਜ, ਭਾਵ ਮੌਤ। ਜਮਰਾਜ ਦਾ ਡਰ ਜਿਹੜਾ ਮੁੜ ਮੁੜ ਕੇ, ਪਉ ਪਉ ਮੁੜ ਮੁੜ, ਲੂਹੇ ਦੁਖੀ ਕਰਦਾ, ਲੂੰਦਾ, ਲੂਹੀ ਲੂੰਦਾ ਹੈ, ਦੁਖੀ ਕਰਦਾ, ਮੁੜ ਮੁੜ ਕੇ ਦੁਖੀ ਕਰਦਾ ਹੈ। ਅੱਗੇ ਹੈ ਸੱਸ। ਸੱਸ ਕੀ ਹੈ? ਚੰਦਰਮਾ। ਦਿਨ ਰਵ, ਦਿਨ ਰਵ ਚੱਲੈ, ਨਿਸ ਸੱਸ ਚੱਲੈ, ਤਾਰਕਾ ਚੱਲੇ ਤਾਰਕਾ ਲੱਖ ਪਲੋਏ।
ਅਟਲ ਬਚਨ ਹੈ ਕਿ ਦਿਨ, ਇਹ ਜਿਹੜੀ ਅਟਲ ਸਚਾਈ ਆ, ਅਟਲ ਬਚਨ ਹੈ ਕਿ ਦਿਨ ਅਤੇ ਸੂਰਜ ਨਾਸ਼ਵੰਤ ਹਨ। ਦਿਨ ਰਵ ਚੱਲੇ, ਦਿਨ ਵੀ ਚਲਾ ਜਾਂਦਾ, ਰਵ ਸੂਰਜ ਵੀ ਚਲਾ ਜਾਂਦਾ, ਭਾਵ ਨਾਸ਼ਵੰਤ ਹੈ, ਖਤਮ ਹੋ ਜਾਂਦੇ ਹਨ। ਅਤੇ ਇਸੇ ਤਰ੍ਹਾਂ ਰਾਤ ਅਤੇ ਚੰਦਰਮਾ ਨਾਸ਼ਵੰਤ ਹਨ, ਇਹ ਵੀ ਨਾਸ਼ਵੰਤ ਆ, ਇਹ ਵੀ ਚਲੇ ਜਾਂਦੇ, ਖਤਮ ਹੋ ਜਾਂਦੇ ਨੇ। ਕਹਿੰਦੇ ਲੱਖਾਂ ਦਿਸਦੇ ਤਾਰੇ ਨਾਸ਼ਵੰਤ ਹਨ, ਪਲੋਏ ਭਾਵ ਨਾਸ਼ਵੰਤ ਹਨ, ਇਹ ਵੀ ਜਿਹੜੇ ਆ ਖਤਮ ਹੋ ਜਾਂਦੇ ਨੇ, ਨਾਸ਼ਵੰਤ ਨੇ। ਅੱਗੇ ਹੈ ਸਹੁ, ਸੱਸਾ ਤੇ ਹਾੜੇ ਨੂੰ ਕੋ ਸਹੁ ਹੁੰਦਾ ਸਹਿਣਾ। ਕਿਸੇ ਚੀਜ਼ ਨੂੰ ਆਪਾਂ ਸਹਿਣਾ ਹੁੰਦਾ, ਉਹਨੂੰ ਸਹੁ ਕਹਿੰਦੇ ਵੀ ਤੂੰ ਆਹ ਚੀਜ਼ ਸਹੁ। ਸਹੁ ਵੇ ਜੀਆ ਆਪਣਾ ਕੀਆ, ਸਹੁ ਵੇ ਜੀਆ ਆਪਣਾ ਕੀਆ, ਆਪਣੇ ਕੀਤੇ ਕੰਮਾਂ ਦਾ ਦੁੱਖ ਸਹਾਰ। ਇੰਪੈਰੇਟਿਵ ਮੂਡ ਹੈ ਇਹਦੇ 'ਚ, ਆਪਣੇ ਕੀਤੇ ਕੰਮਾਂ ਦਾ ਦੁੱਖ ਸਹਾਰ। ਅੱਗੇ ਹੈ, ਸਭਨਾ ਕਾ ਸਹੁ ਏਕ ਹੈ, ਸਦ ਹੀ ਰਹੇ ਹਜੂਰ। ਹੁਣ ਸਹੁ ਉਹੀ ਹੈ, ਹਾਹੇ ਨੂੰ ਔਂਕੜ ਇਹੀ ਲੱਗਿਆ ਸਹੁ, ਇਹਦਾ ਮਤਲਬ ਹੁੰਦਾ ਸਹਾਰਨਾ। ਇਹ ਸਹੁ ਕੀ ਹੈ? ਖਸਮ ਪਰਮਾਤਮਾ। ਸਭਨਾ ਕਾ ਸਹੁ ਏਕ ਹੈ, ਸਦ ਹੀ ਰਹੇ ਹਜੂਰ। ਸਭਨਾ ਜੀਵ ਇਸਤਰੀਆਂ ਦਾ ਖਸਮ ਕੌਣ ਹੈ? ਪਰਮਾਤਮਾ। ਉਹ ਸਹੁ ਇੱਕ ਹੈ ਜੋ ਸਦਾ ਹੀ ਇਹਨਾਂ ਦੇ ਅੰਗ ਸੰਗ ਜਿਹੜਾ ਹੈ ਉਹ ਰਹਿੰਦਾ ਹੈ। ਸਦ ਹੀ ਰਹੇ ਹਜੂਰ, ਹਜੂਰ ਦਾ ਮਤਲਬ ਅੰਗ ਸੰਗ ਰਹਿਣਾ, ਹਜੂਰ ਅੰਗ ਸੰਗ ਰਹਿਣਾ। ਅੱਗੇ ਹੈ ਸੱਸਾ ਹਾ ਸਹਿ, ਇਹ ਹੁੰਦੀ ਓਟ। ਨਾਨਕ, ਹੇ ਨਾਨਕ, ਸਹਿ ਪਕਰੀ ਸੰਤਨ ਕੀ, ਹਿਰਦੇ ਹਿਰਦੇ ਭਏ ਮਗਨ ਚਰਨਾਰਾ। ਜਿਨ੍ਹਾਂ ਮਨੁੱਖਾਂ ਨੇ ਸੰਤ ਜਨਾਂ ਦਾ ਆਸਰਾ ਸਹਿ ਲਈ ਹੈ, ਓਟ ਲਈ ਹੈ, ਜਿਨ੍ਹਾਂ ਮਨੁੱਖਾਂ ਨੇ ਸੰਤ ਜਨਾਂ ਦਾ ਆਸਰਾ ਸਹਿ ਓਟ ਲਈ ਹੈ, ਉਹ ਅੰਦਰੋਂ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਹਮੇਸ਼ਾ ਜੁੜੇ ਰਹਿੰਦੇ ਹਨ। ਨਾਨਕ ਸਹਿ ਪਕਰੀ ਸੰਤਨ ਕੀ, ਸੰਤਨ ਕੀ ਹਿਰਦੇ ਭਏ ਮਗਨ ਚਰਨਾਰਾ। ਉਹ ਮਗਨ ਰਹਿੰਦੇ ਨੇ ਕਿਹਦੇ? ਚਰਨਾਂ ਦੇ ਨਾਲ। ਕਿਹਦੇ? ਉਸ ਮਾਲਕ ਦੇ, ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜੇ ਰਹਿੰਦੇ ਆ, ਉਹਦੇ ਨਾਲ ਹੀ ਉਹ ਜੁੜੇ ਰਹਿੰਦੇ ਨੇ। ਅੱਗੇ ਹੈ ਸਾਬਤ। ਸਾਬਤ ਹੁੰਦਾ ਆਪਾਂ ਸਾਰੀ, ਆਪਾਂ ਕਹਿੰਦੇ ਨੇ ਸਾਬਤ ਸਾਰੀ। ਨਦਰ ਤਿਨਾ ਕੋ ਨਾਨਕਾ, ਨਾਨਕਾ, ਨਦਰ ਤਿਨਾ ਕੋ ਨਾਨਕਾ, ਹੇ ਨਾਨਕ, ਨਾਨਕ ਤਿਨਾ ਕੋ, ਨਦਰ ਤਿਨਾ ਕੋ ਨਾਨਕਾ, ਜੇ ਸਾਬਤ ਲਾਏ ਰਾਸ। ਜਿਨ੍ਹਾਂ ਨੇ ਸਵਾਸਾਂ ਦੀ ਸਾਰੀ ਪੂੰਜੀ, ਸਾਬਤ ਹੋ ਗਈ ਸਾਰੀ, ਸਾਬਤ ਸਾਰੀ ਪੂੰਜੀ, ਪੂੰਜੀ ਕੈਪੀਟਲ ਜਿਹੜੀ ਅਸੀਂ ਜੋੜ ਕੇ ਰੱਖੀ ਪੂੰਜੀ, ਹੁੰਦੀ ਹੈ ਨਾਮ, ਨਾਮ ਦੇ ਵਪਾਰ ਕਰਨ ਵਿੱਚ ਲਾ ਦਿੱਤੀ। ਜਿਨ੍ਹਾਂ ਨੇ ਸਵਾਸਾਂ ਦੀ ਸਾਰੀ ਪੂੰਜੀ ਜਿਹੜੀ ਹੈ ਉਹ ਨਾਮ ਦੇ ਵਪਾਰ ਦੇ ਵਿੱਚ, ਇਹ ਨਾਮ ਰੂਪੀ ਵਸਤੂ ਦੇ ਵਪਾਰ ਦੇ ਵਿੱਚ ਲਗਾ ਦਿੱਤੀ। ਸਾਬਤ ਫਿਰ ਅੱਗੇ ਹੈ, ਸਾਬਤ ਹੈ ਦਿਲ ਦੀ ਸਾਬਤੀ, ਦਿਲ ਦੀ ਸਾਬਤੀ। ਕਬੀਰ ਜਾ ਕੀ ਦਿਲ ਸਾਬਤ ਨਹੀਂ, ਤਾ ਕੋ ਕਹਾਂ ਖੁਦਾਏ, ਕਹਾਂ ਖੁਦਾਏ। ਹੇ ਕਬੀਰ, ਐ ਕਬੀਰ ਸੰਬੋਧਨ ਲਫ਼ਜ਼ ਹੈ, ਆਵਾਜ਼ ਵੱਜਦੀ ਹੈ ਜਿਵੇਂ ਆਪਾਂ ਕਿਸੇ ਨੂੰ ਆਵਾਜ਼ ਮਾਰਦੇ ਨਾ, ਹੇ ਕਬੀਰ, ਜਿਸ ਮਨੁੱਖ ਦੇ ਦਿਲ ਵਿੱਚ ਸ਼ਾਂਤੀ ਨਹੀਂ, ਸਾਬਤ ਦਿਲ ਜਿਹੜਾ ਹੈ ਉਹ ਇੱਥੇ ਹੈ ਵੀ ਸ਼ਾਂਤੀ ਨਹੀਂ, ਉਹਦੇ ਮਨ ਦਿਲ ਦੇ ਵਿੱਚ ਸ਼ਾਂਤੀ ਨਹੀਂ। ਜਾ ਕੀ ਦਿਲ ਸਾਬਤ ਨਹੀਂ, ਭਾਵ ਕਿ ਦਿਲ ਦੇ ਵਿੱਚ ਸ਼ਾਂਤੀ ਨਹੀਂ, ਸ਼ਾਂਤੀ ਨਹੀਂ, ਸਾਬਤ ਨਹੀਂ, ਤਾ ਕੋ ਕਹਾਂ ਖੁਦਾਏ, ਸ਼ਾਂਤੀ ਨਹੀਂ ਆਈ ਜਾਂ ਸ਼ਾਂਤੀ ਨਹੀਂ ਹੁੰਦੀ, ਉਸ ਦੇ ਭਾਣੇ, ਉਹਦੀ ਸਮਝ ਵਿੱਚ ਉਹਦੇ ਭਾਣੇ ਰੱਬ ਕਿਤੇ ਵੀ ਨਹੀਂ, ਉਹਦੇ ਭਾਣੇ ਰੱਬ ਕਿਤੇ ਵੀ ਨਹੀਂ। ਸੋ ਸਾਧ ਸੰਗਤ, ਇਹ ਸਨ ਕੁਝ ਸ਼ਬਦ ਜਿਨ੍ਹਾਂ ਦੀ ਆਪਾਂ ਇਹਨਾਂ ਪੰਕਤੀਆਂ ਦੇ ਰਾਹੀਂ, ਇਹਨਾਂ ਗੁਰਬਾਣੀ ਵਿੱਚੋਂ ਲਈਆਂ ਗਈਆਂ ਪੰਕਤੀਆਂ ਤੁਕਾਂ ਦੇ ਰਾਹੀਂ ਆਪਾਂ ਕੀਤੀ ਹੈ। ਸੋ ਸਾਧ ਸੰਗਤ, ਅਗਲੀ ਜਿਹੜੀ ਵਿਚਾਰ ਆ ਉਹ ਆਪਾਂ ਫਿਰ ਅਗਲੀ ਵੀਡੀਓ 'ਚ ਕਰਾਂਗੇ। ਸੋ ਇੰਨੀ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।